ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਤੇ ਤੁਹਾਡਾ ਸਵਾਗਤ ਹੈ। ਵੈਸੇ ਮੈਂ ਅਰਵਿੰਦ Kejriwal ਦਾ ਇੱਕ ਬਿਆਨ ਸੁਣ ਰਿਹਾ ਸੀਗਾ। ਉਹ ਕਹਿ ਰਹੇ ਸੀਗੇ ਕਿ ਅਸੀਂ ਪੰਜਾਬ ਦੇ ਵਿੱਚ ਵੰਡੈਟਾ ਦੇ ਤਹਿਤ ਪਰਚਿਆਂ ਦੀ ਰਾਜਨੀਤੀ ਬੰਦ ਕਰ ਦਿੱਤੀ ਹੈ, ਸਾਡੇ ਰਾਜ ਦੇ ਵਿੱਚ ਇਹ ਸਾਰਾ ਕੁਝ ਹੋਇਆ। ਔਰ ਉਸ ਸਭ ਤੋਂ ਬਾਅਦ ਇੱਕ ਵਾਰ ਤਾਂ ਸੁਣ ਕੇ ਲੱਗਦਾ ਹੈ ਕਿ ਸੱਚੀਓ ਹੀ ਉਹ ਦੌਰ ਬਦਲ ਚੁੱਕਾ ਹੈ, ਪਰ ਜਿਸ ਹਿਸਾਬ ਨਾਲ ਚੀਜ਼ਾਂ ਅੱਗੇ ਵਧ ਰਹੀਆਂ ਨੇ ਉਹ ਕਹਾਣੀ ਕੁਝ ਹੋਰ ਬਿਆਨ ਕਰਦੀਆਂ ਨੇ। ਮਤਲਬ ਇੱਥੇ ਪਤਾ ਨਹੀਂ ਵਿਰੋਧੀਆਂ ਦੇ ਉੱਤੇ ਪਰਚੇ ਦਰਜ ਹੁੰਦੇ ਆ ਜਾਂ ਨਹੀਂ ਹੁੰਦੇ, ਉਹ ਤੁਸੀਂ ਲੋਕ ਜ਼ਿਆਦਾ ਬਿਹਤਰ ਜਾਣਦੇ ਹੋ, ਪਰ ਦਿੱਲੀ ਵਾਲਿਆਂ ਦੇ ਉੱਤੇ ਪਰਚੇ ਪੰਜਾਬ ਦੇ ਵਿੱਚ ਹੋ ਰਿਹਾ। ਕਮਾਲ ਦੀ ਗੱਲ ਇਹ ਹੈ ਕਿ ਆਤਿਸ਼ੀ, ਜਿਹਦੀ ਇੱਕ ਵੀਡੀਓ ਖਾਸੀ ਵਾਇਰਲ ਹੋਈ ਸੀਗੀ ਵਿਧਾਨ ਸਭਾ ਦੇ ਅੰਦਰ ਬੋਲਦਿਆਂ ਦੀ, ਔਰ ਉਹਦੇ ਵਿੱਚ ਕਥਿਤ ਰੂਪ 'ਚ ਇਹ ਇਲਜ਼ਾਮ ਧਰੇ ਗਿਆ ਕਿ ਗੁਰੂਆਂ ਦਾ ਅਪਮਾਨ ਕੀਤਾ ਗਿਆ ਆਤਿਸ਼ੀ ਦੇ ਵੱਲੋਂ ਆਪਣੇ ਬਿਆਨਾਂ ਦੇ ਵਿੱਚ। ਭਾਜਪਾ ਨੇ ਵੀ ਬਹੁਤ ਰੌਲਾ ਪਾਇਆ, ਬਾਕੀ ਪਾਰਟੀਆਂ ਨੇ ਵੀ ਰੌਲਾ ਪਾਇਆ, ਇੱਥੇ ਬਚ ਬਚਾਅ ਵੀ ਕੀਤਾ ਗਿਆ। ਤੇ ਹੁਣ ਖਬਰ ਇਹ ਨਿਕਲ ਕੇ ਆਉਂਦੀ ਹੈ ਕਿ ਜਲੰਧਰ ਦੇ ਵਿੱਚ ਪਰਚਾ ਦਰਜ ਕਰ ਲਿਆ ਗਿਆ। ਵਿਧਾਨ ਸਭਾ ਦਿੱਲੀ ਦੇ ਅੰਦਰ ਇਹ ਗੱਲ ਉਠਾਈ ਜਾਂਦੀ ਹੈ ਕਿ ਇੱਦਾਂ ਕਿੱਦਾਂ ਵਿਧਾਨ ਸਭਾ ਦੇ ਅੰਦਰ ਦੀ ਕਿਸੇ ਵੀਡੀਓ ਨੂੰ ਲੈ ਕੇ ਪਰਚਾ ਬਾਹਰ ਕਿਵੇਂ ਦਰਜ ਹੋ ਸਕਦਾ, ਉਹ ਵੀ ਦੂਜੇ ਸੂਬੇ 'ਚ ਜਾ ਕੇ ਕਿਵੇਂ ਦਰਜ ਹੋ ਸਕਦਾ, ਇਹ ਤਾਂ ਬ੍ਰੀਚ ਆਫ ਪ੍ਰਿਵਿਲੇਜ ਹੈਗਾ। ਸਪੀਕਰ ਤੋਂ ਮੰਗ ਕੀਤੀ ਜਾਂਦੀ ਹੈ ਜੀ ਕਿ ਸਾਡੇ ਮੰਤਰੀ ਦੇ ਉੱਤੇ ਇੰਜ ਪਰਚਾ ਦਰਜ ਕੀਤਾ ਕਿਉਂਕਿ ਉਹਨੇ ਐਕਸ ਦੇ ਉੱਤੇ ਇਹ ਵੀਡੀਓ ਸਾਂਝੀ ਕੀਤੀ ਸੀਗੀ, ਇਸ ਕਰਕੇ ਇਹ ਤਲਬ ਕੀਤਾ ਜਾਵੇ ਬਕਾਇਦਾ ਪੁਲਿਸ ਕਮਿਸ਼ਨਰ ਨੂੰ। ਤੇ ਹੁਣ ਪੁਲਿਸ ਕਮਿਸ਼ਨਰ ਨੂੰ ਤਲਬ ਕਰਨ ਦੀ ਜਿਹੜੀ ਆ ਉਹ ਤਿਆਰੀ ਕਰ ਲਈ ਗਈ ਆ। ਮਤਲਬ ਇਹ ਪੇਚਾ ਕਸੂਤਾ ਪੈ ਰਿਹਾ, ਮਾਮਲਾ ਇੱਥੋਂ ਤੱਕ ਨਹੀਂ ਰੁਕਿਆ। ਹੁਣ ਖਬਰਾਂ ਇਹ ਵੀ ਨੇ ਕਿ ਉਸ ਵੀਡੀਓ ਨੂੰ ਸਾਂਝਾ ਕਰਨ ਦੇ ਰੂਪ ਦੇ ਵਿੱਚ ਸੁਖਪਾਲ ਖਹਿਰਾ, ਸੁਖਬੀਰ ਬਾਦਲ, ਪ੍ਰਗਟ ਸਿੰਘ ਤੇ ਕੁਝ ਹੋਰਾਂ ਦੇ ਉੱਤੇ ਵੀ ਕਹਿੰਦੇ ਆ ਕਿ ਪਰਚਾ ਦਰਜ ਕੀਤਾ। ਖੁਦ ਸੁਖਪਾਲ ਖਹਿਰਾ ਇਹਦਾ ਇੰਕਸ਼ਾਫ ਕਰਦੇ ਨੇ। ਮਾਮਲਾ ਜਾ ਕਿਹੜੇ ਪਾਸੇ ਨੂੰ ਰਿਹਾ ਹੈ? ਇਹ ਪੁਲਿਸ ਤੰਤਰ ਬਣਦਾ ਜਾ ਰਿਹਾ, ਪੁਲਿਸ ਰਾਜ ਬਣਦਾ ਜਾ ਰਿਹਾ ਪੰਜਾਬ, ਜਾਂ ਇਹ ਕਹਿ ਲਿਆ ਜਾਵੇ ਕਿ ਦਿੱਲੀ ਵਾਲੇ ਲੀਡਰਾਂ ਨੂੰ ਬਚਾਉਣ ਲਈ ਪੰਜਾਬ ਪੁਲਿਸ ਦੀ ਵਰਤੋਂ ਕੀਤੀ ਜਾ ਰਹੀ ਹੈ? ਇਹਨਾਂ ਸਵਾਲਾਂ ਦੇ ਸਨਮੁਖ ਹੋਵਾਂਗੇ। ਮੇਰੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਪ੍ਰਵੇਸ਼ ਸ਼ਰਮਾ ਜੀ। ਪ੍ਰਵੇਸ਼ ਜੀ, ਜੀ ਆਇਆਂ ਨੂੰ।
ਮਿਹਰਬਾਨੀ ਜਸਵੀਰ ਜੀ।
ਪ੍ਰਵੇਸ਼ ਜੀ, ਮੈਂ ਦੇਖ ਰਿਹਾ ਕਿ ਇੱਥੇ ਜੋ ਕੁਝ ਹੁੰਦਾ ਆ, ਚਲੋ ਉਹਦੇ ਉੱਤੇ ਤਾਂ ਚੀਜ਼ਾਂ ਹੁੰਦੀਆਂ ਹੀ ਆ ਕਿ ਮਾਨ ਸਾਹਿਬ ਨੂੰ ਕਿਸੇ ਨੇ ਕੁਝ ਕਹਿਤਾ ਤੇ ਉਹਦੇ ਤੇ ਪਰਚਾ ਦਰਜ ਕਰ ਲਓ, ਪੱਤਰਕਾਰਾਂ ਨੇ ਕੋਈ ਜਾਣਕਾਰੀ ਸਾਂਝੀ ਕਰ ਲਈ ਤੇ ਉਹਦੇ ਉੱਤੇ ਪਰਚਾ ਦਰਜ ਕਰ ਲਓ, ਪਰ ਇਹ ਸਿਲਸਿਲਾ ਕੰਟੀਨਿਊਟੀ ਦੇ ਵਿੱਚ ਚੱਲਣਾ ਸ਼ੁਰੂ ਹੋ ਗਿਆ ਕਿ ਦਿੱਲੀ ਵਾਲਿਆਂ ਨੂੰ ਵੀ ਜੇ ਫੁੱਲ ਦੀ ਲੱਗਦੀ ਹੈ ਨਾ, ਤੇ ਜੇ ਉੱਥੋਂ ਦਿੱਲੀ ਪੁਲਿਸ ਇਹਨਾਂ ਦੇ ਅਧੀਨ ਪਹਿਲਾਂ ਸੱਤਾ 'ਚ ਹੁੰਦਿਆਂ ਵੀ ਨਹੀਂ ਸੀ, ਹੁਣ ਤਾਂ ਉੱਦਾਂ ਹੀ ਸੱਤਾ ਤੋਂ ਬਾਹਰ ਆ, ਤੇ ਉਹਦੀ ਕਾਰਵਾਈ ਵੀ ਜਿਹੜੀ ਆ ਉਹ ਪੰਜਾਬ ਪੁਲਿਸ ਨੇ ਕਰਨੀ ਆ। ਪਹਿਲਾਂ ਇੱਕ ਵਾਰੀ ਸੀ ਨਾ ਕਿ ਉਹ ਕੁਮਾਰ ਵਿਸ਼ਵਾਸ, ਅਲਕਾ ਲਾਂਬਾ ਤੇ ਇੱਕ ਤੇਜਪਾਲ ਬੱਗਾ ਸੀਗਾ, ਤੇਜਿੰਦਰਪਾਲ ਬੱਗਾ, ਉਹਨਾਂ ਨੂੰ ਚੱਕਣ ਲਈ ਪੰਜਾਬ ਪੁਲਿਸ ਰੋਪੜ ਵਾਲੀ ਤੁਰ ਪਈ ਸੀ ਉਧਰਲੇ ਪਾਸੇ, ਤੇ ਉਹ ਵੀ ਵਾਹਵਾ ਰੌਲਾ ਪਿਆ ਸੀਗਾ।
ਜੀ ਜੀ ਹੂੰ ਹੂੰ ਹੂੰ
ਤੇ ਹੁਣ ਵੀ ਕਹਿੰਦੇ ਜੀ ਉੱਥੇ ਆਤਿਸ਼ੀ ਦੇ ਬਾਰੇ ਕੁਝ ਗੱਲ ਹੋਈ ਹੈ, ਉੱਥੇ ਜਿਹੜਾ ਵੀਡੀਓ ਕੱਢੀ ਗਈ ਬਾਹਰ, ਉੱਥੋਂ ਦਾ ਮੰਤਰੀ ਜਿਹੜਾ ਉਸ ਵੀਡੀਓ ਨੂੰ ਸਾਂਝਾ ਕਰਦਾ ਆ। ਇਹ ਕਹਿੰਦੇ ਜੀ ਇਹ ਭ੍ਰਾਂਤੀ ਫੈਲਾਈ ਆ, ਅਸੀਂ ਫੋਰੈਂਸਿਕ ਜਾਂਚ ਵੀ ਕਰਵਾ ਲਈ, ਅਸੀਂ ਸਾਰਾ ਕੁਝ ਕਰਵਾ ਲਿਆ, ਉਹ ਤਾਂ ਫੇਕ ਵੀਡੀਓ ਸੀ, ਚਲੋ ਪਰਚਾ ਦਰਜ ਕਰਦੇ ਹਾਂ।
ਜੀ। ਨਹੀਂ, ਇਹਦੇ ਵਿੱਚ ਨਾ ਜੀ ਹੁਣ ਆਫੀਸ਼ੀਅਲ ਹੋ ਗਿਆ ਸਾਰਾ ਕੁਝ, ਔਨ ਰਿਕਾਰਡ ਆ ਗਿਆ।
ਹੂੰ
ਜਿਹੜੇ ਸਪੀਕਰ ਨੇ ਮਤਲਬ ਕਿ delhi ਦੇ ਅਸੈਂਬਲੀ ਦੇ, ਉਹਨਾਂ ਨੇ ਕਹਿਤਾ ਵੀ ਇਹ ਬਰੀਚ ਹੈ ਜੀ ਪ੍ਰਿਵਿਲੇਜ ਮੋਸ਼ਨ ਦੀ, ਵੀ ਜਿਹੜੀ ਉਹ ਵੀਡੀਓ ਹੈ ਉਹ ਅਸੈਂਬਲੀ ਦੀ ਪ੍ਰਾਪਰਟੀ ਹੈ, ਵੀ ਉਹ ਬਾਹਰ ਤੋਂ ਪੁਲਿਸ ਉਹਨੂੰ ਨਹੀਂ ਬੇਸ ਬਣਾ ਸਕਦੀ ਕੋਈ FIR ਕਰਨ ਦੇ ਲਈ।
ਹੂੰ ਜੀ। ਹੂੰ ਹੂੰ
ਹਾਲਾਂਕਿ ਜਲੰਧਰ ਪੁਲਿਸ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ ਪੁਲਿਸ ਨੂੰ, ਉਹਦੇ 'ਚ ਉਹਨਾਂ ਨੇ ਇਹ ਗੱਲ ਕਲੈਰੀਫਾਈ ਕਰੀ ਹੈ ਵੀ ਇਹ ਜਿਹੜਾ ਪਰਚਾ ਇਹ ਕਪਿਲ ਮਿਸ਼ਰਾ ਦੇ ਖਿਲਾਫ ਨਹੀਂ ਹੈਗਾ।
ਹੂੰ
ਉਹਦੇ 'ਚ ਉਹਨਾਂ ਨੇ ਕੁਝ ਬੰਦੇ ਨੇ ਜਿਨ੍ਹਾਂ ਨੇ ਸਪਰੈਡ ਕਰੀ ਹੈ, ਉਹਨਾਂ ਨੇ ਹਾਂ ਆਪਣੇ ਪ੍ਰੈਸ ਨੋਟ ਦੇ ਵਿੱਚ ਇਹ ਜ਼ਰੂਰ ਕਿਹਾ ਵੀ ਜਿਹੜੀ ਇਹ ਵੀਡੀਓ ਹੈ ਵੀ ਜਿਹੜੇ minister ਨੇ ਉਹਨਾਂ ਦੇ ਹੈਂਡਲ ਤੋਂ ਡਾਊਨਲੋਡ ਜ਼ਰੂਰ ਕੀਤੀ ਗਈ ਹੈ, ਵੀ ਅਸੀਂ ਉਹਨੂੰ ਡਾਊਨਲੋਡ ਕਰਕੇ ਫੋਰੈਂਸਿਕ ਲੈਬ ਤੋਂ ਉਹਦੀ ਜਾਂਚ ਕਰਵਾਈ ਹੈ, ਜਿਹਦੇ 'ਚ ਉਹ ਡਿਸਟੋਰਟਡ ਪਾਈ ਗਈ ਹੈ, ਡਾਕਟਰਡ ਪਾਈ ਗਈ ਹੈ, ਵੀ ਉਹ ਓਰੀਜਨਲ ਵੀਡੀਓ ਨਹੀਂ ਹੈਗੀ।
ਹੂੰ ਜੀ। ਹੂੰ
ਤੇ ਪਰ ਜਿੰਨਾ ਕੁਇਕਲੀ ਇਹਦੇ 'ਤੇ ਐਕਸ਼ਨ ਹੋਇਆ ਜੀ, ਇਹ ਤੋਂ ਪਹਿਲਾਂ ਬਹੁਤ ਵੱਡੇ ਵੱਡੇ ਮਸਲੇ ਪਏ ਨੇ, ਬੜੀਆਂ ਮਤਲਬ ਵੀਡੀਓਜ਼ ਫਸੀਆਂ ਪਈਆਂ ਨੇ, ਪਹਿਲਾਂ ਵਾਲੀ ਚਾਹੀ ਜੀ ਫੁਰਤੀ ਨਹੀਂ ਦਿਖਾਈ ਗਈ।
ਜੀ।
ਪਰ ਹੁਣ ਇਹਦੇ ਵਿੱਚ ਨਾ ਜੀ ਇਹ ਹੁਣ ਕਿਉਂਕਿ ਉਹਨਾਂ ਨੇ ਕਹਿਤਾ, ਪਹਿਲਾਂ ਤਾਂ ਉੱਥੇ ਮੰਗ ਇਹ ਕਰ ਰਹੇ ਸੀ ਵੀ ਜਿਹੜੇ DGP ਨੇ ਪੰਜਾਬ ਦੇ ਵੀ ਉਹਨਾਂ ਨੂੰ ਤਲਬ ਕਰੋ ਜੀ, ਹੁਣ ਉਹ ਕਹਿੰਦੇ ਵੀ ਕਮਿਸ਼ਨਰ ਨੂੰ ਤਲਬ ਕੀਤਾ ਜਾਊਗਾ, ਪ੍ਰੋਸੈਸ ਉਹਨਾਂ ਨੇ ਸਟਾਰਟ ਕਰਤਾ ਜੀ।
ਹੂੰ ਜੀ।
ਇਹਦੇ 'ਚ ਨਾ ਜੀ ਮੈਨੂੰ ਇਹ ਲੱਗਦਾ ਵੀ ਇਹ ਪਹਿਲੀ ਸਰਕਾਰ ਹੈ ਜਿਹੜੀ ਨਾ ਵੱਡੇ ਅਫਸਰਾਂ ਦੇ ਵੀ ਸਿਰਮੋਨੇ ਕਰਾ ਰਹੀ ਹੈ।
ਹੂੰ
ਜਿਹੜੀਆਂ ਪਹਿਲਾਂ ਸਰਕਾਰਾਂ ਹੁੰਦੀਆਂ ਸੀਗੀਆਂ ਉਹ ਚਲੋ ਕਈ ਵਾਰੀ ਕੋਈ ਗਰਾਰੀ ਫਸ ਜਾਂਦੀ ਸੀ ਤਾਂ ਉਹ ਛੋਟੇ-ਮੋਟੇ ਅਫਸਰ 'ਤੇ ਕਾਰਵਾਈ ਕਰਕੇ ਵੱਡੇ ਅਫਸਰ ਨੂੰ ਹਮੇਸ਼ਾ ਪ੍ਰੋਟੈਕਟ ਕਰਦੀਆਂ ਸੀਗੀਆਂ।
ਜੀ।
ਪਰ ਇਹ ਸਰਕਾਰ ਦੇ ਵਿੱਚ ਤਾਂ ਤੁਸੀਂ ਦੇਖੋ ਵੀ IPS ਨੂੰ ਹੀ ਰਗੜਾ ਲੱਗਦਾ ਜਾ ਰਿਹਾ ਜੀ, ਤੇ ਕਈ IAS ਵੀ ਰਗੜੇ ਗਏ ਪਿੱਛੇ ਜੇ, ਹਾਲਾਂਕਿ ਉਹਨਾਂ ਦਾ ਕਸੂਰ ਨਹੀਂ ਸੀਗਾ, ਉਹਨਾਂ ਨੇ ਉਹੀ ਹੁਕਮ ਮਤਲਬ ਕਿ ਸਿਰ ਮੱਥੇ ਲਏ ਜਿਹੜੇ ਉਹਨਾਂ ਨੂੰ ਉਹਨਾਂ ਦੇ ਪੋਲੀਟੀਕਲ ਬੌਸਿਸ ਤੋਂ ਆਏ।
ਹੂੰ ਜੀ। ਹੂੰ
ਪਰ ਅਖੀਰ ਨੂੰ ਜਿਹੜੀ ਗਾਜ ਗਿਰਦੀ ਦੀਂਦੀ ਹੈ ਜਾਂ ਗਿਰੀ ਹੈ, ਉਹ ਇਹਨਾਂ ਅਫਸਰਾਂ ਦੀ ਗਿਰਦੀ ਹੈ ਜੀ। ਇਹਨਾਂ ਨੂੰ ਵੀ ਸਮਝਣਾ ਚਾਹੀਦਾ ਵੀ ਕਿਤੇ ਨਾ ਜਿਹੜਾ ਸਟੇਟ ਹੈ ਨਾ, ਵੀ ਸਟੇਟ ਦੇ ਜਿਹੜੇ ਲੋਕ ਨੇ ਉਹ ਇਹਨਾਂ ਤੋਂ ਕੀ ਉਮੀਦ ਕਰਦੇ ਨੇ, ਵੀ ਕੰਮ ਇਹ ਕਿਵੇਂ ਕਰਦੇ ਨੇ।
ਜੀ। ਹੂੰ
ਜਿਹੜੀ ਹੁਣ ਪੋਲੀਟੀਕਲ ਕਲਾਸ ਹੈ ਉਹ ਕੰਮ ਕਰਾ ਕੇ ਵੀ ਇਹਨਾਂ ਦੇ ਪਿੱਛੇ ਸਟੈਂਡ ਨਹੀਂ ਲੈਂਦੀ।
ਹੂੰ
ਆਪਾਂ ਪਿੱਛੇ ਜੇ ਨਿਗਾਹ ਮਾਰੀ ਆਪਾਂ ਤਰਨਤਾਰਨ ਵਾਲੇ ਇਲੈਕਸ਼ਨ 'ਚ ਵੀ ਦੇਖਿਆ, ਉਸ ਤੋਂ ਬਾਅਦ ਜਿਹੜੇ ਲੋਕ ਜਿਹੜੇ ਪਟਿਆਲੇ ਵਾਲੇ SSP ਨੂੰ ਵੀ ਚਲੋ ਛੁੱਟੀ 'ਤੇ ਜਾਣਾ ਪਿਆ, ਤੇ ਇਹ ਨਾ ਇੱਕ ਲੰਬੀ ਲਿਸਟ ਚੱਲਦੀ ਆ ਰਹੀ ਹੈ, ਤੇ ਲੋਕ ਇਹ ਉਮੀਦ ਰੱਖਦੇ ਨੇ ਵੀ ਹੁਣ ਇੰਨੀ ਕੁ ਮਤਲਬ ਕਿ ਜਿਹੜੀ ਬੱਤਰ ਆਦਤ ਜਿਹੜੀ ਹਾਲਤ ਹੈ ਅਫਸਰਾਂ ਦੀ ਹੋ ਚੁੱਕੀ ਹੈ ਵੀ ਅਫਸਰ ਹੁਣ ਕੁਝ ਸਿੱਖਿਆ ਲੈਣਗੇ।
ਜੀ। ਹੂੰ ਜੀ।
ਇਹ ਜਿਹੜਾ ਕੇਸ ਹੈ ਨਾ ਜੀ, ਇਹ ਐਗਜ਼ਾਮਪਲ ਸੈੱਟ ਕਰੂਗਾ ਜਿਸ ਤਰੀਕੇ ਦਾ ਲੱਗ ਰਿਹਾ ਹੈ।
ਹੂੰ
ਪਹਿਲਾਂ ਜਦੋਂ ਤੁਹਾਨੂੰ ਯਾਦ ਹੋਣਾ ਵੀ ਪਹਿਲਾਂ ਪੰਜਾਬ ਦੀ aam aadmi party ਦੀ ਸਰਕਾਰ ਨੇ delhi ਤੋਂ ਬੰਦੇ ਚੱਕੇ ਜਾ ਕੇ, ਉਦੋਂ ਬਚਤ ਕਿਉਂ ਰਹਿ ਗਈ?
ਹੂੰ
ਉਦੋਂ delhi ਦੀ ਅਸੈਂਬਲੀ ਦੇ ਵਿੱਚ aam aadmi party ਬੈਠੀ ਸੀ, ਤੇ ਹੁਣ
ਹੂੰ ਨਹੀਂ, ਉਹਦਾ ਉਹ ਕਾਰਨ ਵੀ ਨਹੀਂ ਸੀਗੇ, ਉਹਦੇ ਕਾਰਨ ਕੁਝ ਹੋਰ ਸੀਗੇ। ਉਹਦੇ ਕਾਰਨ ਇਹ ਸੀਗੇ ਕਿ ਉਹ ਜੋ ਕੁਝ ਹੋਇਆ ਸੀ ਬਾਹਰ ਹੋਇਆ ਸੀ, ਇੱਥੇ ਵਿਧਾਨ ਸਭਾ ਆ, ਵਿਧਾਨ ਸਭਾ ਦੇ ਅੰਦਰ ਦਾ ਸਾਰਾ ਕੁਝ ਆ।
ਜੀ ਜੀ
ਇਹ ਚੰਗੇ ਭਲੇ ਪੁਲਿਸ ਵਾਲੇ ਵੀ ਜਾਣਦੇ ਨੇ, ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੋਏਗੀ, ਪਰਚਾ ਦਰਜ ਕੀਤਾ ਹੋਏਗਾ, ਇਹ ਸਰਕਾਰ ਵੀ ਜਾਣਦੀ ਹੈ, ਚਾਹੇ ਕਿਸੇ ਨੇ ਪਾਰਲੀਮੈਂਟ ਦੇ ਅੰਦਰ ਕੁਝ ਕਿਹਾ, ਚਾਹੇ ਕਿਸੇ ਨੇ ਵਿਧਾਨ ਸਭਾ ਦੇ ਅੰਦਰ ਕਿਹਾ, ਉਹਦੇ ਤੇ FIR ਨਹੀਂ ਦਰਜ ਹੋ ਸਕਦੀ, ਕੁਝ ਵੀ ਹੋਵੇ।
ਹੂੰ ਹੂੰ ਜੀ ਨਹੀਂ ਹੋ ਸਕਦੀ। ਹੂੰ
ਇਸੇ ਕਰਕੇ ਸ਼ਾਇਦ ਆਤਸ਼ੀ ਵੀ ਬਚ ਗਈ, ਜੇ ਉਹ ਬਿਲਕੁਲ ਸਹੀ ਦਰੁਸਤ ਸੀਗਾ ਜੋ ਪਹਿਲਾਂ ਪ੍ਰਚਾਰਿਆ ਗਿਆ, ਜੇ ਉਹੀ ਬੋਲਿਆ, ਜੇ ਇਹੀ ਗੱਲ ਬਾਹਰ ਬੋਲੀ ਹੁੰਦੀ ਜੋ ਪ੍ਰਚਾਰ ਕੀਤਾ ਗਿਆ, FIR ਉਸੇ ਵੇਲੇ ਹੋ ਜਾਣੀ ਸੀ, ਅਰੈਸਟ ਤੱਕ ਗੱਲਾਂ ਚੱਲ ਜਾਣੀਆਂ ਸੀਗੀਆਂ।
ਹੂੰ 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 ਹੂੰ
ਕਿਉਂਕਿ ਵਿਧਾਨ ਸਭਾ ਦੇ ਅੰਦਰ ਸੀ, BJP ਦੀ ਵੀ ਮਜਬੂਰੀ ਸੀ ਉੱਥੇ ਸੱਤਾ ਹੋਣ ਦੇ ਬਾਵਜੂਦ, ਇਸੇ ਕਰਕੇ ਸਪੀਕਰ ਦੇ ਕੋਲ ਜਿਹੜਾ ਉਹ ਮਤਾ ਪੁਗਾਇਆ ਜਾਂਦਾ, ਚੁੱਕਿਆ ਜਾਂਦਾ।
ਹੂੰ
ਫਿਰ ਇਹਨਾਂ ਨੇ ਮੈਨੂੰ ਲੱਗਦਾ ਕਿ ਆਪਣੇ ਪੈਰ ਤੇ ਆਪ ਕੁਹਾੜੀ ਮਾਰ ਲਈ ਆ FIR ਦਰਜ ਕਰਕੇ, ਕਿ ਤੁਸੀਂ ਵਿਧਾਨ ਸਭਾ ਦੇ ਅੰਦਰ ਦੀ ਵੀਡੀਓ ਦੀ ਔਥੈਂਟੀਕੇਸ਼ਨ ਤੁਸੀਂ ਜਾਂਚਦੇ ਪਏ ਹੋ ਬਾਹਰ, ਫਿਰ ਅੰਦਰ ਵਾਲੇ ਮਾਮਲੇ ਦੇ ਉੱਤੇ ਪਰਚਾ ਦਰਜ ਕਰਦੇ ਪਏ ਹੋ ਤੁਸੀਂ। ਉਹ ਚੀਜ਼ਾਂ ਜਿਹੜੀਆਂ ਨੇ ਉਹ ਇਹਨਾਂ ਲਈ ਭਾਰੀ ਪੈ ਸਕਦੀਆਂ ਨੇ ਕਿ ਇੱਕ ਖਾਸ ਪ੍ਰਿਵਿਲੇਜ ਹੁੰਦਾ ਆ ਅੰਦਰ, ਸਦਨ ਹੋਵੇ ਵਿਧਾਨ ਸਭਾ ਦਾ ਚਾਹੇ ਹੋਵੇ ਲੋਕ ਸਭਾ ਦਾ, ਕਿ ਅੰਦਰਲੀ ਕਾਰਵਾਈ ਬਾਹਰ ਨਹੀਂ ਹੋ ਸਕਦੀ।
ਜੀ ਹੂੰ। ਨਹੀਂ, ਇਹ ਨਾ ਜਿਹੜੀ ਮਤਲਬ ਕਿ ਆਪਾਂ ਕਹੀਏ ਵੀ ਜਿਹੜਾ ਫਾਇਰ ਕੀਤਾ ਸੀ ਸਰਕਾਰ ਨੇ, ਉਹ ਸਹੀ ਕੀਤਾ ਸੀਗਾ, ਪਰ ਇਹ ਮਿਸਫਾਇਰ ਹੋ ਗਿਆ ਜੀ।
ਜੀ। ਹੂੰ
ਇਹ ਬੇਸਿਕਲੀ ਤਾਂ ਇਹ ਸੀ ਵੀ ਜਿਹੜੇ ਆਪਦੇ ਪੋਲੀਟੀਕਲ ਓਪੋਨੈਂਟ ਸੀ ਟੰਗਣੇ ਤਾਂ ਉਹ ਸੀ ਸਰਕਾਰ ਨੇ, ਜਿਵੇਂ ਸੁਖਪਾਲ ਸਿੰਘ ਖਹਿਰਾ ਜਾਂ ਹੋਰ ਨੇ, ਜਿਨ੍ਹਾਂ ਨੇ ਇਹ ਵੀਡੀਓ ਸ਼ੇਅਰ ਕਰੀ ਹੈ।
ਹੂੰ ਜੀ।
ਅਖੀਰ ਨੂੰ ਤਾਂ ਜਿਹੜੀ ਇਨਵੈਸਟੀਗੇਸ਼ਨ ਹੈ ਉਹਨਾਂ ਤੱਕ ਲੈ ਕੇ ਜਾਣੀ ਹੈ ਇਹਨਾਂ ਨੇ, ਤੇ ਹੋਰ ਜਿਹੜੀਆਂ ਹੋਰ ਪਾਰਟੀਆਂ ਦੇ ਲੀਡਰ ਨੇ, ਕਿਉਂਕਿ ਵੀਡੀਓ ਵਾਈਡਲੀ ਸ਼ੇਅਰ ਹੋਈ ਹੈ, ਆਪਾਂ ਵੀ ਦੇਖੀ ਹੈ ਜੀ, ਆਪਾਂ ਵੀ ਕਈ ਹੈਂਡਲਾਂ ਤੇ ਪਾਈ ਹੋਈ ਦੇਖਦੇ ਹਾਂ ਵੀ ਇਹ ਕੀ ਬੋਲ ਰਹੇ ਨੇ ਮੈਡਮ ਜਾਂ ਕੀ ਹੈਗਾ ਐਗਜ਼ੈਕਟਲੀ।
ਹੂੰ
ਪਰ ਹੁਣ ਇਹਨਾਂ ਨੇ ਅਖੀਰ ਨੂੰ ਟਾਰਗੇਟ ਤਾਂ ਆਪਣੇ ਪੋਲੀਟੀਕਲ ਓਪੋਨੈਂਟਸ ਕਰਨੇ ਸੀ ਪੰਜਾਬ ਦੇ ਵਿੱਚ, ਤੇ ਇਹਨਾਂ ਨੂੰ ਇਹ ਨਹੀਂ ਪਤਾ ਸੀਗਾ, ਇਹ ਮੈਨੂੰ ਲੱਗਦਾ ਇਹਨਾਂ ਨੂੰ ਉਮੀਦ ਨਹੀਂ ਸੀ ਵੀ FIR ਜੇ ਕਰਦੇ ਹਾਂ ਤਾਂ ਇਹਦੇ 'ਚ ਇਹਦੇ ਤੋਂ ਨਾ ਅਫਸਰਾਂ ਦਾ ਵੀ ਥੋੜ੍ਹਾ ਜਿਹਾ ਜਿਹੜਾ ਲੈਵਲ ਆਫ ਇਨਫੋਰਮੇਸ਼ਨ ਹੈ ਉਹਦੇ ਦਾ ਪਤਾ ਲੱਗਦਾ ਹੈ ਵੀ ਚਲੋ ਆਪਾਂ ਇਹ ਮੰਨ ਲੈਂਦੇ ਹਾਂ ਵੀ ਜਿਹੜੇ ਲੀਡਰ ਤਾਂ ਘੱਟ ਪੜ੍ਹੇ ਲਿਖੇ ਨੇ ਜੀ, ਜਿਹੜੇ ਸਾਡੇ ਪੋਲੀਟੀਸ਼ਨ ਨੇ, ਵੀ ਉਹਨੂੰ ਕੋਈ ਇੰਨਾ ਗਿਆਨ ਨਹੀਂ, ਉਹ ਤਾਂ ਲੋਕਾਂ ਨੇ
ਜੀ। ਹੂੰ ਇੱਦਾਂ ਨਾ ਕਹੋ ਤੁਸੀਂ। aam aadmi party ਕਹਿੰਦੀ ਜਿੰਨੇ ਸਾਡੇ ਕੋਲ ਪੜ੍ਹੇ ਲਿਖੇ ਕਿਸੇ ਪਾਰਟੀ 'ਚ ਹੈ ਹੀ ਨਹੀਂ, ਸਾਡੇ ਕੋਲ ਡਾਕਟਰ ਆ, ਵਕੀਲ ਆ, ਉਹ ਅਸਲ 'ਚ ਸਿਆਸਤਦਾਨ ਹੀ, ਉਹ ਕਹਿੰਦੇ ਸਾਡੇ ਕੋਲ ਹੀ ਪੜ੍ਹੇ ਲਿਖੇ ਸਿਆਸਤਦਾਨ ਆ।
ਨਹੀਂ ਨਹੀਂ ਨਹੀਂ, ਇੱਕ ਨਾ ਅਕੈਡਮਿਕ ਕੁਆਲੀਫਿਕੇਸ਼ਨ ਹੋਰ ਹੁੰਦਾ, ਇੱਕ ਤੁਹਾਨੂੰ ਨਾ ਜਿਹੜੀ ਇਹ ਲੈਜਿਸਲੇਟਿਵ ਨੇ ਇਹਨਾਂ ਬਾਰੇ ਗਿਆਨ ਹੋਣਾ ਟੋਟਲੀ ਡਿਫਰੈਂਟ ਹੈ।
ਹੂੰ ਜੀ।
ਜੇ ਤੁਸੀਂ MA masters ਕਰੀ ਹੋਈ ਹੈ, ਡਾਕਟਰੇਟ ਤੁਸੀਂ ਕਰੀ ਹੋਈ ਹੈ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਹਾਨੂੰ ਪੂਰੀ ਦੁਨੀਆ ਦਾ ਗਿਆਨ ਹੋ ਗਿਆ।
ਆ ਬਿਲਕੁਲ।
ਗੱਲ ਇਹ ਹੈ ਵੀ ਜਿਹੜੇ ਸਾਡੇ ਪੜ੍ਹੇ ਲਿਖੇ MLA ਵੀ ਨੇ ਨਾ, ਜਿਹੜੇ ਪੜ੍ਹੇ ਲਿਖੇ ਮੰਤਰੀ ਨੇ, ਚਲੋ ਹੈਗੇ ਨੇ ਕਾਫੀ ਨੇ, ਆਪਾਂ ਇਹ ਵੀ ਮੰਨ ਲੈਂਦੇ ਹਾਂ ਵੀ ਕਾਫੀ ਪੜ੍ਹੇ ਲਿਖੇ ਨੇ, ਉਹ ਨਾ MLA ਬਣਨ ਤੋਂ ਬਾਅਦ ਜ਼ਿਆਦਾਤਰ ਪੜ੍ਹਨਾ ਲਿਖਣਾ ਛੱਡ ਜਾਂਦੇ ਨੇ।
ਹੂੰ ਹੂੰ
ਉਹਨਾਂ ਦੇ ਕਈ ਮਜਬੂਰੀਆਂ ਹੁੰਦੀਆਂ ਨੇ, ਉਹਨਾਂ ਲਈ ਟਾਈਮ ਨਹੀਂ ਹੁੰਦਾ, ਲੋਕਾਂ ਲਈ ਜਾਣਾ ਹੁੰਦਾ ਹੈ।
ਜੀ।
ਹੁਣ ਇਹ ਜਿਹੜਾ ਪਰਚਾ ਹੋਇਆ ਨਾ ਜੀ, ਇਹਦੇ 'ਚ ਇੱਕ ਬੜਾ ਲੈਵਲ ਆਫ ਜਿਹੜੀ ਇਨਫੋਰਮੇਸ਼ਨ ਹੈ, ਅਪਡੇਸ਼ਨ ਹੈ ਅਫਸਰਾਂ ਦੀ, ਉਹਦੇ 'ਤੇ ਬੜੀ ਇੱਕ ਥਾਟ ਪ੍ਰਵੋਕਿੰਗ ਜਿਹੀ ਗੱਲ ਹੈ ਵੀ ਅਫਸਰਾਂ ਨੂੰ ਇੰਨਾ ਵੀ ਨਹੀਂ ਪਤਾ ਵੀ ਤੁਸੀਂ ਕਿਹੜੀ ਚੀਜ਼ 'ਤੇ FIR ਦੇ ਸਕਦੇ ਹੋ, ਕਿਹੜੀ ਚੀਜ਼ 'ਤੇ FIR ਨਹੀਂ ਦੇ ਸਕਦੇ।
ਜੀ। ਹੂੰ
ਇਹ ਤੁਸੀਂ ਜੇ ਚੀਜ਼ਾਂ ਟ੍ਰਿਕਲ ਡਾਊਨ ਕਰਕੇ ਦੇਖੋ ਨਾ ਜੀ, ਥੋੜ੍ਹਾ ਜਿਹਾ ਇਹਨੂੰ ਨਿਚਲੇ ਲੈਵਲ ਤੇ ਲਿਜਾ ਕੇ ਦੇਖੋ ਵੀ ਕਿੰਨਾ ਜ਼ਿਆਦਾ ਫਿਰ ਹਨੇਰਗਰਦੀ ਹੈ। ਹੁਣ ਤੁਸੀਂ ਇੱਕ ਵੀਡੀਓ ਜਿਹੜੀ ਮਤਲਬ ਕਿ ਅਸੈਂਬਲੀ ਦੇ ਵਿੱਚ ਦੀ ਵੀਡੀਓ ਹੈ, ਤੁਸੀਂ ਉਹਦੇ ਤੇ ਪਰਚਾ ਦੇ ਰਹੇ ਹੋ, ਤੁਹਾਨੂੰ ਇਹ ਵੀ ਨਹੀਂ ਪਤਾ ਵੀ ਤੁਸੀਂ ਪਰਚਾ ਨਹੀਂ ਦੇ ਸਕਦੇ, ਫਿਰ ਆਮ ਲੋਕਾਂ ਨਾਲ ਪੁਲਿਸ ਕੀ ਕਰਦੀ ਹੋਣੀ ਹੈ ਇਹਦੇ 'ਚ ਨਾ ਜੀ ਜੇ ਥੋੜ੍ਹਾ ਜਿਹਾ ਇਹਨੂੰ ਹੋਰ ਅੱਗੇ ਵਧਾਈਏ ਆਪਾਂ ਮਸਲੇ ਨੂੰ, ਇਹਦੇ 'ਚ ਜਿਹੜੀ ਪੰਜਾਬ ਪੁਲਿਸ ਦੀ ਵਰਕਿੰਗ ਹੈ ਉਹ ਹਮੇਸ਼ਾ ਕੁਐਸਚਨ ਦਾ ਵਿਸ਼ਾ ਰਹੀ ਹੈ।
ਜੀ।
ਇਹ ਹੁਣ ਵਾਲੀ ਸਰਕਾਰ ਦੇ ਮੌਕੇ ਨਹੀਂ, ਪਹਿਲਾਂ ਵਾਲੀ ਸਰਕਾਰ ਦੇ ਵੀ, ਉਦੋਂ ਪਹਿਲਾਂ ਵਾਲੀ ਸਰਕਾਰ ਦੇ ਵੀ ਪੁਲਿਸ ਤੇ ਨਾ ਇਹ ਦੋਸ਼ ਲੱਗਦੇ ਨੇ ਵੀ ਉਹ ਹਮੇਸ਼ਾ ਹੀ ਜਿਹੜੀ ਪੋਸਟਿੰਗ ਹੈ ਉਹ ਆਪਦੇ ਪੋਲੀਟੀਕਲ ਬੌਸਸ ਨੂੰ ਖੁਸ਼ ਕਰਕੇ ਲੈਂਦੇ ਨੇ ਵੀ ਜਿਹੜੀ ਪੁਲਿਸ ਦੀ ਪੋਸਟਿੰਗ ਹੈ ਉਹ ਮੈਰਿਟ ਤੇ ਨਹੀਂ ਹੁੰਦੀ।
ਜੀ,
ਇਹ ਓਪਨਲੀ ਐਲੀਗੇਸ਼ਨ ਲੱਗਦੇ ਨੇ। ਤੇ ਐਲੀਗੇਸ਼ਨ ਲਾਉਂਦਾ ਕੌਣ ਹੈ? ਜਿਹੜੇ ਸੱਤਾ ਧਿਰ 'ਚ ਹੁੰਦੇ ਹੋਏ ਖੁਦ ਉਹੀ ਕੰਮ ਕਰਦੇ ਨੇ। ਜਦੋਂ ਉਹੀ ਬੰਦੇ ਆਪੋਜੀਸ਼ਨ 'ਚ ਵਗ ਜਾਂਦੇ ਨੇ, ਉਹੀ ਬੰਦੇ ਫਿਰ ਅਫਸਰਾਂ ਨੂੰ ਕਹਿਣ ਲੱਗ ਜਾਂਦੇ ਨੇ ਵੀ ਸਾਡੇ ਲਵੇ ਭਾਈ ਦੇਖਾਂਗੇ, ਤੁਹਾਡੀ ਡਾਇਰੀ ਬਣਾ ਰਹੇ ਹਾਂ ਅਸੀਂ ਵੀ ਫਲਾਣੇ ਅਫਸਰ ਨੂੰ ਉਹਨੇ ਲਵਾਇਆ ਤੇ ਧਮਕੇ ਨੂੰ ਉਹਨੇ ਲਵਾਇਆ। ਤੇ ਜਿਹੜੀਆਂ ਕੁਛ ਕਰਪਸ਼ਨ ਦੇ ਐਲੀਗੇਸ਼ਨ ਲੱਗਦੇ ਨੇ, ਇਹ ਵੀ ਫਿਰ ਉਹੀ ਲੋਕ ਲਾਉਂਦੇ ਨੇ ਜਿਨ੍ਹਾਂ ਨੇ ਪਹਿਲਾਂ ਸਰਕਾਰਾਂ ਰਨ ਕਰੀਆਂ ਨੇ। ਤੇ ਇਹ ਚੀਜ਼ਾਂ ਸਾਰੀਆਂ ਇੱਕ ਬਹੁਤ ਮਤਲਬ ਕਿ ਚਿੰਤਨ ਦਾ ਵਿਸ਼ਾ ਹੈ, ਲੋਕਾਂ ਨੂੰ ਥੋੜ੍ਹਾ ਜਿਹਾ ਇਹਦੇ ਬਾਰੇ ਵਿਚਾਰਨਾ ਚਾਹੀਦਾ ਵੀ। ਪਰ ਇਹਦੇ ਵਿੱਚ ਨਾ ਜਿਹੜਾ ਵਿਚਾਰ ਕਰਨ ਦੀ ਆਪਾਂ ਗੱਲ ਕਰਦੇ ਹਾਂ, ਜੋ ਗੱਲਾਂ ਆ ਰਹੀਆਂ ਨੇ ਹੁਣ ਪਿਛਲੇ ਕੁਛ ਕੁ ਦਿਨ ਪਹਿਲਾਂ ਗੱਲ ਚੱਲੀ ਵੀ ਪੰਜਾਬ ਸਰਕਾਰ ਹੈ ਜਿਹੜੀ ਇੱਕ ਬਹੁਤ ਵੱਡਾ ਲੈਵਲ ਤੇ ਟਰਾਂਸਫਰਸ ਪਲਾਨ ਕਰ ਰਹੀ ਹੈ ਜਿਹੜੇ IPS ਅਫਸਰ ਨੇ।
ਜੀ,
ਉਹਦੇ 'ਚ ਨਾ ਦੋ ਗੱਲਾਂ ਫਲੋਟ ਕੀਤੀਆਂ ਗਈਆਂ ਸੋਸ਼ਲ ਮੀਡੀਆ ਦੇ ਉੱਤੇ, ਕੁਝ ਲੋਕਾਂ ਨੇ ਪਾਇਆ ਕੁਛ ਇੱਕ ਨੈਰੇਟਿਵ ਬਿਲਡ ਕਰਨ ਦੀ। ਜਦੋਂ ਕੁਛ ਇਸ ਤਰ੍ਹਾਂ ਦੀ ਗੱਲ ਚੱਲੀ ਵੀ ਕਿਉਂਕਿ ਪੰਜਾਬ ਦੇ ਵਿੱਚ ਮਰਡਰ ਹੋ ਰਹੇ ਨੇ, ਗੈਂਗਸਟਰ ਬਹੁਤ ਜ਼ਿਆਦਾ ਐਕਟਿਵ ਨੇ, ਕ੍ਰਾਈਮ ਵੱਧ ਗਿਆ ਤੇ ਲੋਕਾਂ ਨੂੰ ਧਮਕੀਆਂ ਆ ਰਹੀਆਂ ਨੇ ਫਿਰੌਤੀਆਂ ਦੀਆਂ, ਤੇ ਇੱਕ ਜਿਹੜਾ ਵਰਗ ਹੈ ਉਹ ਇਹ ਮੰਨ ਕੇ ਚੱਲ ਰਿਹਾ ਵੀ ਕਿਉਂਕਿ ਪੰਜਾਬ ਪੁਲਿਸ ਜਿਹੜੀ ਹੈਗੀ ਹੈ ਉਹ ਇਫੈਕਟਿਵ ਨਹੀਂ ਰਹੀ, ਉਹਦੇ ਜਿਹੜੇ ਅਫਸਰ ਨੇ ਉਹ ਉਸ ਲੈਵਲ ਤੇ ਇਫੈਕਟਿਵ ਨਹੀਂ ਰਹੇ, ਵੀ ਇਸ ਕਰਕੇ ਪੰਜਾਬ ਸਰਕਾਰ ਹੈ ਜਿਹੜੀ ਉਹ ਮੈਸ ਲੈਵਲ ਤੇ ਟਰਾਂਸਫਰਸ ਪਲਾਨ ਕਰ ਰਹੀ ਹੈ ਪੰਜਾਬ ਦੇ ਵਿੱਚ।
ਜੀ,
ਇਹਦੇ 'ਚ DIG, IG, ADGP ਜਾਂ SSP level ਦੀਆਂ ਟਰਾਂਸਫਰਸ ਹੋਣੀਆਂ ਨੇ, ਇਹ ਆਉਣ ਵਾਲੇ ਕੁਝ ਦਿਨਾਂ 'ਚ ਆਪਾਂ ਨੂੰ ਪਤਾ ਲੱਗ ਜਾਊਗਾ।
ਜੀ।
ਪਰ ਉਹ ਜਿਹੜਾ ਦੂਸਰਾ ਵਰਗ ਹੈ ਜੀ, ਜਿਹੜਾ ਸਰਕਾਰ ਦੇ ਪ੍ਰੋ ਗਵਰਨਮੈਂਟ ਹੈ, ਉਹ ਇਹ ਗੱਲ ਸੋਸ਼ਲ ਮੀਡੀਆ ਤੇ ਫੈਲਾ ਰਹੇ ਨੇ ਵੀ ਜਿਹੜੀਆਂ ਇਹ ਟਰਾਂਸਫਰਸ ਨੇ ਇਹ ਇਸ ਕਰਕੇ ਕਰੀਆਂ ਜਾ ਰਹੀਆਂ ਨੇ ਵੀ ਪਿੱਛੇ ਜਿਹੇ ਜਿਹੜੇ 15 IPS ਅਫਸਰਾਂ ਦੀਆਂ ਪ੍ਰਮੋਸ਼ਨਾਂ ਹੋਈਆਂ ਨੇ, ਵੀ DIG ਜਾਂ IG ਬਣੇ ਨੇ, ਵੀ ਉਹਨਾਂ ਨੂੰ ਐਡਜਸਟ ਕਰਨ ਲਈ ਇਹ ਜਿਹੜੇ ਬੰਦੇ ਪਹਿਲਾਂ ਕੁਰਸੀਆਂ ਤੇ ਬੈਠੇ ਨੇ ਵੀ ਉਹਨਾਂ ਨੂੰ ਕਿਸੇ ਹੋਰ ਪੋਸਟਿੰਗ ਤੇ ਲਾਇਆ ਜਾਊਗਾ ਤੇ ਪਰ ਇਹ ਨਾ ਬੜਾ ਮਤਲਬ ਕਿ ਜਿਵੇਂ ਹੁਣ ਇਹ ਵੀ ਗੱਲ ਚੱਲ ਰਹੀ ਹੈ ਵੀ ਪੰਜਾਬ ਦੇ ਵਿੱਚ 2026 ਜਿਹੜਾ ਇਲੈਕਸ਼ਨ ਈਅਰ ਹੈ, ਵੀ ਇੱਥੇ ਕੁਝ ਟਫ ਜਿਹੜੇ ਪੁਲਿਸ ਅਫਸਰ ਮੰਨੇ ਗਏ ਨੇ, ਜਿਹੜੇ ਹਾਰਡ ਸਖਤ ਨੇ, ਵੀ ਉਹਨਾਂ ਨੂੰ ਫੀਲਡ ਪੋਸਟਿੰਗ ਦਿੱਤੀ ਜਾਊਗੀ।
ਜੀ।
ਕਿਉਂਕਿ ਇਹ ਗੱਲ ਦਾ ਦੇਖੋ ਮੰਨਣ ਨਾ ਮੰਨਣ, ਇਹ ਗੱਲ ਸਰਕਾਰ ਨੂੰ ਵੀ ਪਤਾ ਹੈ ਵੀ ਉਹਨਾਂ ਦੀ ਕਿਰਕਰੀ ਬਹੁਤ ਹੋ ਗਈ ਲਾਅ ਐਂਡ ਆਰਡਰ ਨੂੰ ਲੈ ਕੇ। ਲਾਅ ਐਂਡ ਆਰਡਰ ਇੱਕ ਬਹੁਤ ਵੱਡਾ ਮਸਲਾ ਬਣ ਗਿਆ ਪੰਜਾਬ ਦੇ ਵਿੱਚ ਅੱਜ ਦੀ ਘੜੀ।
ਤੇ ਹੁਣ ਇਹ ਗੱਲ ਸਰਕਾਰ ਓਪਨਲੀ ਨਹੀਂ ਮੰਨਦੀ, ਅੰਦਰੋਂ ਗਤੀ ਇਹ ਗੱਲਾਂ ਚੱਲ ਰਹੀਆਂ ਨੇ। ਇੱਕ ਨਾ ਆਪਣੇ ਡੀਜੀਪੀ ਸਾਹਿਬ ਨੇ ਵੀ ਪ੍ਰੈਸ ਕਾਨਫਰੰਸ ਕਰੀ ਸੀ ਜਦੋਂ ਆਹ ਸਾਲ ਸ਼ੁਰੂ ਹੋਇਆ, ਉਹਨਾਂ ਨੇ ਵੀ ਆਪਣੀ ਇਹ ਗੱਲ ਦੇ ਵਿੱਚ ਇਹ ਗੱਲ ਮੰਨੀ ਸੀ ਵੀ ਜਿਹੜਾ ਅਸੀਂ ਹੁਣ ਪੋਸਟਿੰਗਾਂ ਕਰਨੀਆਂ ਨੇ ਉਹਦੇ 'ਚ ਜਿਹੜੇ ਟਫ ਮਤਲਬ ਕਿ ਐਕਸ਼ਨ ਹੈ ਜਿਹੜਾ ਉਹ ਲਿਆ ਜਾਊਗਾ ਫੀਲਡ ਦੇ ਵਿੱਚ, ਵੀ ਜਿਹੜੇ ਟਫ ਐਕਸ਼ਨ ਆ, ਇਹ ਤਾਂ ਹੁਣ ਪਤਾ ਨਹੀਂ ਜੀ ਵੀ ਕਿਉਂ ਉਹਨਾਂ ਨੇ ਇਹ ਸਟੇਟਮੈਂਟ ਦਿੱਤੀ, ਮੀਡੀਆ ਦੇ ਵਿੱਚ ਵੀ ਆਈ ਹੈ ਗੱਲ ਇਹ ਵੀ ਟਫ ਐਕਸ਼ਨ ਹੋਰ ਵੀ ਯਾਨੀ ਕਿ ਟਫ ਐਕਸ਼ਨ ਲਿਆ ਜਾਊਗਾ।
ਜੀ। ਹੂੰ ਹੂੰ ਹੁਣ ਤੱਕ ਕੀ ਕਰਦੇ ਰਹੇ ਉਹ? ਹੁਣ ਸੌਫਟ ਸੀਗੇ ਹੁਣ ਤੱਕ? ਹੂੰ ਪਰ ਪ੍ਰਵੇਸ਼ ਜੀ, ਮਸਲਾ ਇਹ ਆ ਨਾ ਕਿ ਤੁਸੀਂ ਟਰਾਂਸਫਰ ਇੱਧਰ ਉੱਧਰ, ਇਹ ਕੋਈ ਨਵਾਂ ਪਹਿਲੀ ਵਾਰੀ ਤਾਂ ਹੋਣਾ ਨਹੀਂ। ਮੈਨੂੰ ਲੱਗਦਾ ਕਿ ਜਦੋਂ ਦੀ ਇਹ ਸਰਕਾਰ ਆਈ ਹੈ, ਜਿੰਨੀਆਂ ਕੁ ਟਰਾਂਸਫਰਸ ਤੇ ਪੋਸਟਿੰਗਸ ਦਾ ਇੱਧਰ ਉੱਧਰ ਇਹਨਾਂ ਨੇ ਕੀਤਾ, ਮੈਨੂੰ ਨਹੀਂ ਲੱਗਦਾ ਕਿ ਇਹਦੇ ਤੋਂ ਪਹਿਲਾਂ ਕੀਤਾ। ਪਟਵਾਰੀ ਹੈ ਤਾਂ ਉਹਨਾਂ ਨੂੰ ਇੱਧਰ ਤੋਂ ਉੱਧਰ ਕਰ ਦਿਓ, ਉਹਨਾਂ ਨਾਲ ਪੰਗਾ ਲੈ ਲਿਆ, ਤਹਿਸੀਲਦਾਰਾਂ ਨਾਲ ਪੰਗਾ ਪਿਆ, ਉਹ ਉਹਨਾਂ ਦੇ ਨਾਲ ਰੌਲਾ ਪੈ ਗਿਆ, ਫਿਰ ਆਈਏਐਸ ਅਫਸਰਾਂ ਦੇ ਨਾਲ ਰੌਲਾ ਪਿਆ। ਫਿਰ ਪੁਲਿਸ ਦੀ ਗੱਲ ਕਰ ਲਈਏ, ਕਹਿੰਦੇ ਜੀ ਇਹ ਮੁਨਸ਼ੀ ਕਿੰਨੇ ਕਿੰਨੀ ਦੇਰ ਤੋਂ ਇੱਕ ਥਾਣੇ 'ਚ ਰਹਿੰਦੇ, ਇਹਨਾਂ ਦੀਆਂ ਤਾਂ ਸਾਂਝਾਂ ਭਿਆਲੀਆਂ ਪਈਆਂ ਹੋਈਆਂ, ਚੱਕੋ ਇਹਨਾਂ ਨੂੰ ਇੱਧਰੋਂ ਉੱਧਰ ਕਰ ਦਿਓ, ਉੱਧਰੋਂ SHO ਬਦਲ ਦਿਓ, DSP ਬਦਲ ਦਿਓ। ਇਹ ਕੰਟੀਨਿਊਟੀ ਦੇ ਵਿੱਚ ਇਹ ਬਦਲ ਬਦਲਾਈਏ ਦੇ ਨਾਲ ਚੀਜ਼ਾਂ ਠੀਕ ਹੋ ਜਾਣਗੀਆਂ। ਜਿਹੜਾ ਬੰਦਾ ਇੱਕ ਜਗ੍ਹਾ ਤੇ ਗਲਤ ਹੋਏਗਾ, ਉਹ ਦੂਜੀ ਜਗ੍ਹਾ ਤੇ ਜਾ ਕੇ ਵੀ ਗਲਤ ਹੋਏਗਾ, ਕਿਉਂਕਿ ਉਹਨਾਂ ਨੇ ਤਾਂ ਆਪਣੇ ਕਰ ਲੈਣੇ। ਉਹ ਬੰਦੇ ਨੂੰ ਪਤਾ ਹੁੰਦਾ ਵੀ ਮੈਂ ਕਿੱਥੋਂ ਕਿਹੜਾ ਕੰਨ ਮਰੋੜਨਾ ਤੇ ਮੇਰੇ ਮੁਤਾਬਕ ਸੁਰ ਵੱਜਣੀ ਸ਼ੁਰੂ ਹੋ ਜਾਣੀ ਆ, ਉਹ ਆਪਣੇ ਤਰੀਕੇ ਨਾਲ ਕਰ ਲੈਣਗੇ। ਸਗੋਂ ਉਹਨਾਂ ਨੂੰ ਇੱਕ ਟਰਫ ਇਹੋ ਜਿਹੀ ਦੇਣ ਦੀ ਲੋੜ ਸੀ, ਉਹਨਾਂ ਦੇ ਉੱਤੇ ਨਜ਼ਰਸਾਨੀ ਇਹੋ ਜਿਹੀ ਰੱਖਣ ਦੀ ਲੋੜ ਸੀ, ਭਾਵੇਂ ਜਿੱਥੇ ਤੂੰ ਬੈਠਾ ਆ ਭਾਈ, ਚਲੋ ਠੀਕ ਹੈ ਟਰਾਂਸਫਰ ਵੀ ਜ਼ਰੂਰੀ ਹੁੰਦੀ ਆ, ਵੀ ਜਿੱਥੇ ਤੂੰ ਬੈਠਾ ਆ, ਆ ਹੁਣ ਤੇਰੀ ਜ਼ਿੰਮੇਵਾਰੀ ਆ। ਕਹਿੰਦੇ ਰਹੇ ਪਿਛਲੀਆਂ ਸਰਕਾਰਾਂ 'ਚ ਵੀ ਹੁਣ ਵੀ ਕਿ ਭਾਈ ਜੇ ਕਿਤੇ ਚੋਰੀ ਹੋ ਗਈ, ਡਾਕਾ ਪੈ ਗਿਆ, ਕਤਲ ਹੋ ਗਿਆ, ਨਸ਼ਾ ਵਿਕਦਾ ਹੋਇਆ, SHO ਜ਼ਿੰਮੇਦਾਰ ਹੋਊਗਾ, ਉਹਦੇ ਤੋਂ ਬਾਅਦ SSP ਜ਼ਿੰਮੇਵਾਰ ਹੋਊਗਾ, DSP ਜ਼ਿੰਮੇਵਾਰ ਹੋਊਗਾ। ਕਿਹਦੀ ਜ਼ਿੰਮੇਵਾਰੀ ਤੈਅ ਕਰਕੇ ਕਿਹਦੇ ਤੇ ਕਾਰਵਾਈ ਕੀਤੀ ਹੈ?
ਨਹੀਂ, ਉਹਦੇ 'ਚ ਨਾ ਜੀ ਇੱਕ ਨਾ ਲਫ਼ਜ਼ਾਂ ਦਾ ਹੇਰ ਫੇਰ ਬਹੁਤ ਵੱਡਾ ਹੈ।
ਹੂੰ
ਜਿਵੇਂ ਹੁਣ ਉਸ ਦਿਨ ਡੀਜੀਪੀ ਸਾਹਿਬ ਨੇ ਕਿਹਾ ਵੀ ਹੋਰ ਵੀ ਸਖਤ ਐਕਸ਼ਨ ਲਿਆ ਜਾਊਗਾ।
ਹੂੰ
ਹੁਣ ਜਿਵੇਂ ਤੁਸੀਂ ਪੁੱਛਿਆ ਵੀ ਪਹਿਲਾਂ ਸਖਤ ਨਹੀਂ ਸੀਗੇ, ਉਹ ਜਦੋਂ ਫਿਰ ਕਹਿ ਦਿੰਦੇ ਨੇ ਵੀ ਹੋਰ ਵੀ ਸਖਤ ਐਕਸ਼ਨ ਲਿਆ ਜਾਊਗਾ, ਉਹਦੇ 'ਚ ਨਾ ਬਹੁਤ ਚੀਜ਼ਾਂ ਕਵਰ ਜੀਆਂ ਕਰ ਜਾਂਦੇ ਨੇ ਪੁਲਿਸ ਵਾਲੇ, ਉਹਨਾਂ ਨੂੰ ਪਤਾ ਹੁੰਦਾ ਹੈ।
ਹੂੰ ਜੀ।
ਪਰ ਨਾ ਇਹ ਮਤਲਬ ਕਿ ਚਲੋ ਆਪਾਂ ਲਾਅ ਐਂਡ ਆਰਡਰ ਵੀ ਆਪਾਂ ਦੇਖੀਏ ਵੀ ਉਹ ਵੀ ਵਿਗੜਦਾ ਜਾ ਰਿਹਾ ਸਟੇਟ ਦਾ। ਇੱਕ ਨਾ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਕੰਪੇਨ ਚਲਾਈ ਹੋਈ ਹੈ ਜਸਵੀਰ ਜੀ, ਉਹਦੇ 'ਚ ਨਾ ਬੁਲਡੋਜ਼ਰ ਜਿਹੜਾ ਹੈਗਾ ਉਹ ਚੱਲਦਾ ਹੈ ਨਸ਼ੇ ਦੇ ਵਪਾਰੀਆਂ ਦੇ ਘਰਾਂ ਦੇ ਉੱਤੇ, ਜੋ ਸਰਕਾਰ ਕਲੇਮ ਕਰਦੀ ਹੈ।
ਹੂੰ ਹੂੰ
ਤੇ ਉਹਦੇ 'ਚ ਇਹ ਵੀ ਕਿਹਾ ਜਾਂਦਾ ਵੀ ਅਸੀਂ ਕਿਸੇ ਨੂੰ ਛੱਡਾਂਗੇ ਨਹੀਂ ਜੀ। ਉਹਦੇ 'ਚ ਨਾ ਪਿੱਛੇ ਜੇ ਕੁਝ ਵੀਡੀਓਜ਼ ਆਈਆਂ ਨੇ, ਉਹ ਵੀਡੀਓਜ਼ ਧਿਆਨ ਮੰਗਦੀਆਂ ਨੇ।
ਜੀ।
ਉਹਦੇ 'ਚ ਮਤਲਬ ਕਿ ਪੁਲਿਸ ਵਾਲੇ ਪਹਿਲਾਂ ਤਾਂ ਇਹ ਕਹਿੰਦੇ ਨੇ ਵੀ ਇਹਨਾਂ ਦਾ ਜਿਹੜਾ ਪਰਿਵਾਰ ਹੈ ਜਿਨ੍ਹਾਂ ਦਾ ਘਰ ਢਾਹ ਹੈ ਜੀ, ਅਸੀਂ ਇਹ ਇਸ ਕਰਕੇ ਢਾਹ ਰਹੇ ਹਾਂ ਵੀ ਇਹ ਪਰਿਵਾਰ ਨਸ਼ੇ ਦੇ ਵਿੱਚ ਇਨਵੋਲਵ ਹੈ।
ਹੂੰ ਜੀ।
ਤੇ ਉਹ ਜਦੋਂ ਕੁਝ ਬੰਦੇ ਜਾ ਕੇ ਮਤਲਬ ਕਿ ਉਹਨੂੰ ਪੁੱਛਦੇ ਨੇ BDPO ਨੂੰ ਵੀ ਭਾਈ ਇਹ ਘਰ ਕਿਉਂ ਢਾਹ ਰਿਹਾ ਤੂੰ, ਕਿਉਂ ਢਾਹਿਆ ਗਿਆ?
ਹੂੰ
ਉਹ ਕਹਿੰਦਾ ਜੀ ਵੀ ਇਹ ਨਜਾਇਜ਼ ਉਸਾਰੀ ਹੈ, ਵੀ ਸਾਨੂੰ ਤਾਂ ਦੇਖੋ ਵੀ ਸਾਨੂੰ ਤਾਂ ਪਤਾ ਨਹੀਂ ਵੀ ਇਹ ਬੰਦੇ ਨਸ਼ੇ 'ਚ ਵੀ ਇਨਵੋਲਵ ਨੇ।
ਹੂੰ ਜੀ।
ਤੇ ਉਸ ਤੋਂ ਬਾਅਦ ਉਹ ਬੰਦੇ ਫਿਰ ਤਹਿਸੀਲਦਾਰ ਲਵੇ ਵੀ ਜਾਂਦੇ ਨੇ, ਜਿਹੜਾ ਤਹਿਸੀਲਦਾਰ ਉੱਥੇ ਖੜਾ ਹੁੰਦਾ ਹੈ, ਉਹ ਕਹਿੰਦਾ ਵੀ ਤਹਿਸੀਲਦਾਰ ਨੂੰ ਪੁੱਛਿਆ ਜਾਂਦਾ ਜਾ ਕੇ, ਤੇ ਉਹ ਫਿਰ ਕਹਿੰਦੇ ਨੇ ਵੀ ਨਹੀਂ ਜੀ ਵੀ ਅਸੀਂ ਤਾਂ ਸਿਰਫ ਲਾਅ ਐਂਡ ਆਰਡਰ the situation ਵਾਸਤੇ ਆਏ ਹਾਂ।
ਹੂੰ ਜੀ।
Then ਦੁਬਾਰਾ ਫੇਰ ਜਦੋਂ ਪੁਲਿਸ ਅਫਸਰਾਂ ਨੂੰ ਪੁੱਛਦੇ ਨੇ ਲੋਕ ਆ ਕੇ, ਫਿਰ ਪੁਲਿਸ ਅਫਸਰ ਵੀ ਕੰਨੀ ਜਾਂ ਕਤਰਾਉਣ ਲੱਗ ਜਾਂਦੇ ਨੇ ਕਿ ਲੋਕ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਨੂੰ ਪਤਾ ਲੱਗ ਗਿਆ ਵੀ ਭਾਈ ਇਹ ਨਸ਼ੇ ਦੀ ਨਸ਼ਾ ਮਤਲਬ ਜਿਹੜਾ ਹੈਗਾ ਯੁੱਧ ਨਸ਼ਿਆਂ ਵਿਰੁੱਧ ਦੀ ਪਬਲਿਸਿਟੀ ਕਰਨ ਲਈ ਮਤਲਬ ਕਿ ਜਿਹੜੀਆਂ ਨਜਾਇਜ਼ ਉਸਾਰੀਆਂ ਕਰੀਆਂ ਗਈਆਂ ਨੇ, ਮਤਲਬ ਕਿ ਬਿਨਾਂ ਪਰਮਿਸ਼ਨ ਤੋਂ, ਉਹਨਾਂ ਨੂੰ ਢਾਹਿਆ ਜਾ ਰਿਹਾ ਜੀ।
ਹੂੰ ਹੂੰ
ਇਹ
ਮਤਲਬ ਕੁੱਲ ਮਿਲਾ ਕੇ ਇਹ ਮੈਨੂੰ ਫਿਰ ਯਾਦ ਆ ਜਾਂਦਾ, ਹੁਣ ਪਤਾ ਨਹੀਂ ਇਹਦੇ ਨਾਲ ਜੋੜ ਕੇ ਦੇਖਣੀ ਚਾਹੀਦੀ ਜਾਂ ਨਹੀਂ ਦੇਖਣੀ ਚਾਹੀਦੀ। ਉਹ ਕਿਤੇ ਸੀ ਨਾ ਕਿ ਜੰਗਲ ਦੇ ਵਿੱਚ ਰੌਲਾ ਪੈ ਗਿਆ ਕਿ ਹਰ ਵਾਰ ਸ਼ੇਰ ਹੀ ਰਾਜਾ ਕਿਉਂ ਕਹਾਉਂਦਾ, ਤੇ ਇਹ ਹੁਣ ਬਦਲਿਆ ਜਾਣਾ ਚਾਹੀਦਾ। ਤੇ ਫਿਰ ਉਹ ਕਹਿੰਦੇ ਜੀ ਇਹ ਹੁਣ ਬਦਲਣਾ ਆ, ਆਪਾਂ ਸਾਰੇ ਜੰਗਲ ਨੂੰ ਤਿਆਰ ਕਰ ਲੈਂਦਾ, ਇੱਕ ਬਾਂਦਰ ਨੂੰ ਬਣਾ ਦਿੱਤਾ ਜਾਂਦਾ ਆ ਰਾਜਾ ਜੰਗਲ ਦਾ। ਤੇ ਫਿਰ ਰਾਜੇ ਕੋਲ ਇੱਕ ਬੱਕਰੀ ਆਉਂਦੀ ਆ, ਕਹਿੰਦੀ ਮੇਰਾ ਮੇਮਣਾ ਜਿਹੜਾ ਆ ਉਹ ਸ਼ੇਰ ਚੱਕ ਕੇ ਲੈ ਗਿਆ, ਉਹ ਖਾਣ ਲੱਗਾ ਤੇ ਮੇਰੇ ਬੱਚੇ ਨੂੰ ਬਚਾ, ਮੇਮਣੇ ਨੂੰ ਬਚਾ। ਤੇ ਬਾਂਦਰ ਇੱਧਰੋਂ ਛਾਲ ਮਾਰ ਉੱਧਰੋਂ ਦਰਖਤ ਤੇ, ਉੱਧਰੋਂ ਛਾਲ ਮਾਰ ਇੱਧਰਲੇ ਦਰਖਤ ਤੇ, 5-7 ਟਪੂਸੀਆਂ ਜਿਹੀਆਂ ਮਾਰ ਮਾਰ ਕੇ ਜਿਹੜਾ ਆ ਤੇ ਉਹ ਫੇਰ ਆ ਜਾਂਦਾ, ਆਣ ਕੇ ਬਹਿ ਜਾਂਦਾ। ਉਹ ਕਹਿੰਦੀ ਆ ਬੱਕਰੀ ਵੀ ਭਾਈ ਮੇਰਾ ਮੇਮਣਾ ਚੱਕ ਕੇ ਲੈ ਗਿਆ, ਤੂੰ ਉਹ ਕਰ ਉਧਰ ਬਚਾ, ਤੇ ਤੂੰ ਕੀ ਕਰਦਾ ਪਿਆ? ਕਹਿੰਦਾ ਦੇਖ ਲੈ ਭਾਈ, ਭੱਜ ਨੱਠ ਤਾਂ ਮੈਂ ਬਹੁਤ ਕੀਤੀ ਆ, ਇੱਧਰੋਂ ਉੱਧਰ ਦੇਖ ਲੈ ਇੰਨੀ ਭੱਜ ਨੱਠ ਕੀਤੀ ਆ, ਹੁਣ ਮੇਮਣੇ ਦਾ ਰੱਬ ਵਾਲੀ ਆ, ਮੇਰੇ ਵੱਲੋਂ ਕੋਈ ਕਸਰ ਰਹੀ ਆ ਤਾਂ ਦੱਸ ਦੇ, ਮੈਂ ਤਾਂ ਬਹੁਤ ਭੱਜ ਨੱਠ ਕੀਤੀ। ਮਤਲਬ ਮੁਸ਼ੱਕਤ ਪੂਰੀ ਆ, ਹੁੰਦਾ ਕੁਝ ਨਹੀਂ ਆ।
ਨਹੀਂ, ਉਹਦੇ 'ਚ ਕੀ ਹੈ ਜੀ, ਉਹਦੇ 'ਚ ਜਦੋਂ ਤੁਸੀਂ ਪੁਲਿਸ ਨੂੰ ਉਹਨਾਂ ਦਾ ਆਪਦਾ ਜਿਹੜਾ ਪਲਾਨ ਹੈ ਨਾ ਜੀ, ਉਹ ਐਗਜ਼ੀਕਿਊਟ ਨਹੀਂ ਕਰਨ ਦਿਓਗੇ, ਉਦੋਂ ਇਹੀ ਕੁਛ ਹੁੰਦਾ ਹੈ।
ਜੀ। ਹੂੰ
ਹੁਣ ਇੱਕ ਜਿਹੜਾ MLA ਚੁਣਿਆ ਗਿਆ, ਜਿਹੜਾ ਮੰਤਰੀ ਬਣਿਆ, ਉਹ 5 ਸਾਲਾਂ ਲਈ ਬਣਦਾ ਜੀ।
ਜੀ।
ਜੇ ਉਹ ਟਰਮ ਪੂਰੀ ਕਰਦਾ ਤਾਂ। ਕਈਆਂ ਦੇ ਤਾਂ ਪਹਿਲਾਂ ਹੀ ਹਾਰ ਪੈ ਜਾਂਦੇ ਨੇ, ਪਹਿਲੀ ਟੰਗ ਦਿੱਤੇ ਜਾਂਦੇ ਨੇ ਉਹ।
ਹੂੰ
ਜੇ ਇੱਕ ਬੰਦਾ 5 ਸਾਲ ਵੀ MLA ਰਹਿੰਦਾ ਹੈ ਨਾ, ਮੰਤਰੀ ਰਹਿ ਜਾਂਦਾ ਹੈ, ਜਸਵੀਰ ਜੀ, ਉਹਨੂੰ ਪੁਲਿਸ ਦੀ ਵਰਕਿੰਗ ਬਾਰੇ ਨਹੀਂ ਪਤਾ ਲੱਗਦਾ।
ਹੂੰ
ਜਿੰਨੀ ਦੇਰ ਪੁਲਿਸ ਨੂੰ ਇੰਡੀਪੈਂਡੈਂਸ ਨਹੀਂ ਮਿਲੂਗੀ ਨਾ ਪ੍ਰੋਫੈਸ਼ਨਲ ਆਪਰੇਸ਼ਨਸ ਵਾਸਤੇ, ਪੁਲਿਸ ਬੜੀ ਕਾਬਲ ਹੈ, ਇਹੋ ਜਿਹੀ ਗੱਲ ਨਹੀਂ ਵੀ ਬੜੇ ਪ੍ਰੋਫੈਸ਼ਨਲ ਬੰਦੇ ਬੈਠੇ ਨੇ ਪੁਲਿਸ ਦੇ ਵਿੱਚ, ਬੜੇ ਇਮਾਨਦਾਰ ਬੰਦੇ ਵੀ ਬੈਠੇ ਨੇ।
ਜੀ। ਹੂੰ ਜੀ।
ਉਹਨਾਂ ਨੇ ਬਹੁਤ ਜਿਹੜੇ ਵੱਡੇ ਵੱਡੇ ਟੈਰਰਿਜ਼ਮ ਵੇਲੇ ਆਪਰੇਸ਼ਨਸ ਸਕਸੈਸਫੁਲ ਐਗਜ਼ੀਕਿਊਟ ਕੀਤੇ ਹੈ।
ਹੂੰ
ਹੁਣ ਪ੍ਰੋਬਲਮ ਕੀ ਆ ਗਈ ਜਾਂ ਪਹਿਲੀਆਂ ਸਰਕਾਰਾਂ 'ਚ ਸਮੱਸਿਆ ਕੀ ਆ ਗਈ ਵੀ ਹੁਣ ਅਫਸਰਾਂ ਨੂੰ ਕਿਹਾ ਜਾਂਦਾ ਹੈ, ਅਫਸਰਾਂ ਨੂੰ ਦੱਸਿਆ ਜਾਂਦਾ ਹੈ ਵੀ ਤੁਸੀਂ ਆਹ ਕਰੋ, ਅਫਸਰਾਂ ਤੋਂ ਪੁੱਛਿਆ ਨਹੀਂ ਜਾਂਦਾ, ਅਫਸਰਾਂ ਤੋਂ ਪਲਾਨ ਲਏ ਨਹੀਂ ਜਾਂਦੇ ਵੀ ਭਾਈ ਜਿਵੇਂ ਯੁੱਧ ਨਸ਼ਿਆਂ ਵਿਰੁੱਧ ਲਾਂਚ ਹੋਇਆ ਹੈ, ਬਿਹਤਰ ਇਹ ਹੁੰਦਾ ਵੀ ਜੇ ਸਰਕਾਰ ਕਹਿੰਦੀ ਪੁਲਿਸ ਨੂੰ ਵੀ ਤੁਸੀਂ ਆਪਣਾ ਪਲਾਨ ਬਣਾਓ ਵੀ ਸਾਨੂੰ ਤਾਂ ਰਿਜ਼ਲਟ ਚਾਹੀਦੇ ਆ।
ਜੀ। ਹੂੰ ਜੀ। ਹੂੰ ਜੀ।
ਫਿਰ ਇਹ ਜਿਹੜੇ ਰਿਜ਼ਲਟਸ ਸਾਲਾਂ ਬੱਧੀ ਨਹੀਂ ਮਿਲਦੇ ਨਾ ਜੀ, ਪੰਜਾਬ ਪੁਲਿਸ ਕੈਪੇਬਲ ਹੈ ਵੀ ਕੁਝ ਕੁ ਮਹੀਨਿਆਂ 'ਚ ਹੀ ਦੇ ਸਕਦੀ ਹੈ ਰਿਜ਼ਲਟ।
ਹੂੰ
ਪਰ ਹੁਣ ਪ੍ਰੋਬਲਮ ਕੀ ਹੈ ਵੀ ਹੁਣ ਜਿਹੜੇ ਬੰਦੇ ਨੂੰ ਊੜਾ ਆੜਾ ਨਹੀਂ ਪਤਾ ਜਾਂ ਜਿਹੜੇ ਮੰਤਰੀ ਬਣ ਜਾਂਦੇ ਨੇ, MLA ਬਣ ਜਾਂਦੇ ਨੇ, ਉਹ ਫਿਰ ਜਦੋਂ DSP ਨੂੰ ਹੁਕਮ ਕਰਦੇ ਨੇ ਵੀ ਫਲਾਣੇ ਬੰਦੇ ਨੂੰ ਚੱਕ ਲਿਆ, SHO ਨੂੰ ਹੁਕਮ ਕਰਦੇ ਨੇ ਵੀ ਧਮਕੇ ਬੰਦੇ ਨੂੰ ਚੱਕ ਲਿਆ ਭਾਈ, ਇਹ ਸਾਡੀ ਪਾਰਟੀ ਨੂੰ ਖਰਾਬ ਕਰਦਾ, ਸਾਡੀਆਂ ਵੋਟਾਂ ਖਰਾਬ ਕਰਦਾ ਹੈ।
ਜੀ। ਹੂੰ ਜੀ।
ਉਹ ਜਿਹੜੀਆਂ ਚੀਜ਼ਾਂ ਜਦੋਂ ਮਿਕਸ ਅਪ ਹੋ ਜਾਂਦੀਆਂ ਨੇ ਨਾ ਜੀ, ਫਿਰ ਜਿਹੜੇ ਸਵਾਲ ਨੇ ਉਹ ਸਵਾਲ ਪੁਲਿਸ ਦੀ ਵਰਕਿੰਗ 'ਤੇ ਉੱਠਦੇ ਨੇ।
ਹੂੰ
ਹਾਲਾਂਕਿ ਇਹਦੇ 'ਚ ਪੁਲਿਸ ਵਾਲਿਆਂ ਦਾ ਕਸੂਰ ਘੱਟ ਹੁੰਦਾ, ਜਿਹੜੀ ਸਾਡੀ ਪੋਲੀਟੀਕਲ ਜਮਾਤ ਹੈ ਉਹਦਾ ਕਸੂਰ ਜ਼ਿਆਦਾ ਹੁੰਦਾ ਜੀ।
ਜੀ। ਨਹੀਂ, ਇਹਦੇ ਵਿੱਚ ਸਾਰਿਆਂ ਨੂੰ ਮੁਕਤ ਨਹੀਂ ਕੀਤਾ ਜਾ ਸਕਦਾ। ਪੁਲਿਸ ਦੀ ਵੀ ਆਪਣੀ ਡਿਊਟੀ ਬਣਦੀ ਹੈ ਕਿ ਭਾਈ ਇਹ ਪੋਲੀਟੀਕਲ ਲੀਡਰਾਂ ਦਾ ਕੀ ਆ, ਸਰਕਾਰਾਂ ਆਉਂਦੀਆਂ, ਸਰਕਾਰਾਂ ਚਲੇ ਜਾਂਦੀਆਂ, ਤੁਸੀਂ ਤਾਂ ਪੂਰੀ ਡਿਊਟੀ ਦੇਣੀ ਆ, ਤੁਹਾਨੂੰ ਤਨਖਾਹ ਮਿਲਦੀ ਆ, ਪਬਲਿਕ ਦੇ ਖਾਤੇ ਚੋਂ ਤਨਖਾਹ ਮਿਲਦੀ ਆ, ਤੇ ਤੁਸੀਂ ਪਬਲਿਕ ਪ੍ਰਤੀ ਸਮਰਪਿਤ ਹੋਣਾ, ਸੇਵਾਦਾਰ ਹੋ ਤੁਸੀਂ।
ਜੀ ਜੀ ਜੀ।
ਤੇ ਜਦੋਂ ਤੁਸੀਂ ਪੋਲੀਟੀਕਲ ਆਕਾਵਾਂ ਦੇ ਟੂਲ ਬਣ ਕੇ ਕੰਮ ਕਰੋਗੇ ਤਾਂ ਤੁਸੀਂ ਆਪਣੀ ਵੀ ਬਦਨਾਮੀ ਕਰਵਾਓਗੇ, ਆਪਣੇ ਡਿਪਾਰਟਮੈਂਟ ਦੀ ਵੀ ਬਦਨਾਮੀ ਕਰਵਾਓਗੇ। ਖਾਕੀ ਤੇ ਖਾਦੀ ਤਾਂ ਪਹਿਲਾਂ ਹੀ ਬਦਨਾਮ ਹੈਗੇ ਆ। ਤੁਸੀਂ ਸਗੋਂ ਇਹਨਾਂ ਨੂੰ ਇੱਕ ਦੋਨਾਂ ਰੰਗਾਂ ਨੂੰ ਇਹੋ ਜਿਹਾ ਸਿੰਬਲ ਬਣਾਓ ਕਿ ਜਿੱਥੇ ਖਾਕੀ ਹੋਵੇ, ਜਿੱਥੇ ਖਾਦੀ ਹੋਵੇ, ਉੱਥੇ ਲੋਕਾਂ ਨੂੰ ਵਿਸ਼ਵਾਸ ਪੈਦਾ ਹੋਣਾ ਚਾਹੀਦਾ ਕਿ ਇੱਥੋਂ ਇਨਸਾਫ ਸਾਨੂੰ ਮਿਲ ਜਾਏਗਾ। ਪਰ ਖਾਕੀ ਦੇਖ ਕੇ ਤਾਂ ਉੱਦਾਂ ਹੀ ਬੰਦਾ ਕੰਨੀ ਕਤਰਾ ਜਾਂਦਾ ਕਿ ਨਹੀਂ ਭਾਈ ਧੱਕਾ ਹੀ ਹੋਣਾ ਆ, ਇੱਥੇ ਹੋਰ ਕੁਝ ਨਹੀਂ ਮਿਲਣਾ। ਸੋ ਇਸ ਕਰਕੇ ਬੜਾ ਜ਼ਰੂਰੀ ਹੋ ਜਾਂਦਾ ਆ ਕਿ ਇਹ ਸੰਸਥਾਵਾਂ ਜਿਹੜੀਆਂ ਸਾਡੀਆਂ ਹੈਗੀਆਂ ਨੇ, ਉਹ ਚਾਹੇ ਪੋਲੀਟੀਕਲ ਲੀਡਰ ਹੈਗੇ ਨੇ ਸਾਡੇ, ਚਾਹੇ ਪੁਲਿਸ ਆ, ਚਾਹੇ ਪ੍ਰਸ਼ਾਸਨ ਆ, ਇਹ ਇਹੋ ਜਿਹਾ ਪ੍ਰਭਾਵ ਬਣਾਉਣ, ਇਹੋ ਜਿਹਾ ਕੰਮ ਕਰਨ ਕਿ ਲੋਕਾਂ ਨੂੰ ਲੱਗੇ ਕਿ ਹਾਂ, ਜਿਹੜਾ ਅਸੀਂ ਟੈਕਸ ਅਦਾ ਕਰਦੇ ਆ ਨਾ, ਉਹਦੀ ਐਵਜ਼ ਦੇ ਵਿੱਚ ਸਾਨੂੰ ਸੁਵਿਧਾਵਾਂ ਮਿਲਦੀਆਂ ਨੇ। ਲੋਕ ਇਹ ਨਾ ਸੋਚਣ ਕਿ ਭਾਈ ਤਨਖਾਹਾਂ ਸਾਡੇ ਟੈਕਸ ਦੇ ਪੈਸੇ ਚੋਂ ਲੈਂਦੇ ਨੇ ਇਹ ਪੁਲਿਸ ਵਾਲੇ ਤੇ ਜੀ ਹਜ਼ੂਰੀ ਕਰਦੇ ਨੇ ਜਿਹੜੀ ਸੱਤਾ ਦੇ ਵਿੱਚ ਬੈਠੀ ਧਿਰ ਹੁੰਦੀ ਹੈ, ਜਿਹਨੂੰ ਮਰਜ਼ੀ ਚੱਕ ਲਓ ਤੇ ਜਿਹਨੂੰ ਮਰਜ਼ੀ ਰੱਖ ਲਓ, ਜੇ ਉਹੀ ਚੀਜ਼ਾਂ ਜਿਹੜੀਆਂ ਨੇ ਉਹ ਕਰਨੀਆਂ ਨੇ, ਤਾਂ ਫਿਰ ਲੋਕਾਂ ਦੇ ਅੰਦਰ ਨਿਰਾਸ਼ਾ ਜਿਹੜੀ ਹੈ ਉਹ ਸਿਸਟਮ ਦੇ ਪ੍ਰਤੀ ਦਿਨ ਪ੍ਰਤੀ ਦਿਨ ਜਿਹੜੀ ਆ ਉਹ ਵੱਧਦੀ ਹੈ। ਇਹੀ ਹਾਲ ਹੈ ਕਿ ਹੌਲੀ ਹੌਲੀ ਕਰਕੇ ਸਾਡਾ VOTING pattern, ਉਹਦੇ ਵਿੱਚ ਲੋਕਾਂ ਦਾ ਵੋਟ ਪਾਉਣ ਦਾ ਰੁਝਾਨ ਵੀ ਘੱਟ ਹੁੰਦਾ ਜਾ ਰਿਹਾ। ਇਲੈਕਸ਼ਨ ਕਮਿਸ਼ਨ ਦੇ ਪ੍ਰਤੀ ਵਿਸ਼ਵਾਸ ਜਿਹੜਾ ਆ ਉਹ ਹੌਲੀ ਹੌਲੀ ਕਰਕੇ ਘਟਦਾ ਜਾ ਰਿਹਾ। ਇਹ ਚੀਜ਼ਾਂ ਸੋਚਣ ਵਿਚਾਰਨ ਵਾਲੀਆਂ ਨੇ। ਪ੍ਰਵੇਸ਼ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਮਿਹਰਬਾਨੀ ਜਸਵੀਰ ਜੀ।
ਔਰ ਦਰਸ਼ਕੋ, ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਵੀ ਦਿਓ ਇਜਾਜ਼ਤ। ਫਿਰ ਮੁਲਾਕਾਤ ਹੋਏਗੀ, ਦੇਖਦੇ ਰਹੋ TV Punjab.